ਕਦੇ ਸੋਚਿਆ ਕਿ ਪੰਜਾਬ ਵਿੱਚ 2014 ਤੋਂ ਪਹਿਲਾਂ ਬੇਅਦਬੀਆਂ ਕਿਉਂ ਨਾ ਹੋਈਆਂ? ਕਰਦੀ ਰਹੀ ਕਾਂਗਰਸ ਸ਼ਰਾਰਤ, ਮੰਦਰਾਂ 'ਚ ਗਊਆਂ ਦੀਆਂ ਪੂਛਾਂ ਤੇ ਗੁਰਦੁਆਰਿਆਂ ਵਿੱਚ ਬੀੜੀਆਂ ਸਟਾਉਂਦੀ ਰਹੀ ਕਾਂਗਰਸ।
ਸਿੱਖ ਕੌਮ ਤੇ ਹੈਰਾਨ ਹੈ, ਜਿਹੜੀ ਪਾਰਟੀ 100 ਸਾਲ ਪੁਰਾਣੀ ਤੁਹਾਡੀ ਜਥੇਬੰਦੀ ਹੈ, ਤੁਹਾਡੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ, ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਕਰਨ ਵਾਲੀ ਜਥੇਬੰਦੀ ਹੈ, ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ।
ਕੇਜਰੀਵਾਲ ਤੇ ਉਹਦੀ ਟੀਮ ਨੇ ਆ ਕੇ ਅੱਜ ਫੇਰ ਸਾਡੇ ਉੱਤੇ, ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹੋਇਆ।
ਜਾਵੇ ਤੈਨੂੰ ਚਸਕਾ ਪੈ ਗਿਆ ਸਾਲੀ ਦਾ ਜੀਜਾ ਵੇ, ਤੈਨੂੰ ਚਸਕਾ ਪੈ ਗਿਆ।
ਤੇ ਸਿਰ ਤੇ ਰੱਖਿਆ ਉਸ ਭਗੌੜੇ ਪ੍ਰਧਾਨ ਦੇ ਚੁੱਲ੍ਹਾ, ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ ਤੇ ਚੁੱਲ੍ਹਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਪਿਛਲੇ ਹਫ਼ਤੇ ਪੰਜਾਬ ਦੀ ਸਿਆਸਤ ਵਿੱਚ, Sikh siyasat ਵਿੱਚ ਇੱਕ ਅਹਿਮ ਘਟਨਾਕ੍ਰਮ ਹੋਇਆ। Shiromani akali dal ਦੇ ਬਾਗੀ ਧੜੇ ਨੇ ਨਵੇਂ ਅਕਾਲੀ ਦਲ ਦੇ ਗਠਨ ਦਾ ਐਲਾਨ ਕਰ ਦਿੱਤਾ, ਬਿਲਕੁਲ ਉਵੇਂ ਹੀ ਜਿਵੇਂ ਮਹਾਰਾਸ਼ਟਰ ਵਿੱਚ ਕਿਸੇ ਵੇਲੇ ਸ਼ਿਵ ਸੈਨਾ ਦੇ ਬਾਗੀ ਧੜੇ ਨੇ ਕੀਤਾ ਸੀ। ਦੋਸਤੋ, ਇਸ ਦੇ ਪਿੱਛੇ ਪੰਜਾਬ ਵਿੱਚ ਬਾਗੀ ਧੜੇ ਦੇ ਪਿੱਛੇ ਕੌਣ ਹੈ? ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਜਾਂ ਭਾਜਪਾ? ਕੀ ਇਹ ਧੜਾ ਭਵਿੱਖ ਵਿੱਚ ਸਫਲਤਾ ਪ੍ਰਾਪਤ ਕਰ ਸਕੇਗਾ? ਕਿਧਰ ਇਹ Shiromani akali dal badal ਦੀ ਹੀ ਕੋਈ ਸਿਆਸੀ ਚਾਲ ਤਾਂ ਨਹੀਂ? ਅੱਜ ਦੀ ਵੀਡੀਓ ਵਿੱਚ ਇਹਨਾਂ ਸਵਾਲਾਂ ਦੇ ਜਵਾਬ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ।
ਅੱਜ ਵੀ ਜੋ ਪੰਥ ਵਿੱਚ ਗਿਰਾਵਟ ਸਾਡੇ ਅਖੌਤੀ Shiromani akali dal ਦੀ ਲੀਡਰਸ਼ਿਪ ਨੇ ਲਿਆਂਦੀ ਹੈ, ਉਸ ਨੂੰ ਪੂਰਤੀ ਕਰਨ ਲਈ, ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਲਈ ਧਰਮ ਦਾ ਕੁੰਡਾ ਰਾਜਨੀਤੀ ਉੱਪਰ ਰੱਖਿਆ ਜਾਏਗਾ ਔਰ ਇੱਕ ਪੰਥਕ ਕੌਂਸਲ ਦੀ ਸਥਾਪਨਾ ਕੀਤੀ ਜਾਏਗੀ।
ਖਾਲਸਾ ਜੀ, ਅੱਜ ਸਿੱਖ ਪੰਥ ਦੇ ਚਿੰਤਕ ਸਿਰ ਜੋੜ ਕੇ ਆਪਣੇ ਪਾਤਸ਼ਾਹ ਦੀ ਨਿੱਘੀ ਗੋਦ ਵਿੱਚ ਬੈਠ ਕੇ ਪੰਥ ਦੀ ਅਗਵਾਈ ਸੁਹਿਰਦ ਹੱਥਾਂ ਵਿੱਚ ਦੇਣ ਲਈ ਯਤਨਸ਼ੀਲ ਹੋਏ ਹਨ। ਪੰਥ ਦੀ ਪੁਨਰ ਸੁਰਜੀਤੀ ਲਈ ਇਹ ਲੜੀ ਆਰੰਭ ਹੋਈ ਸੀ।
ਦੋਸਤੋ, ਇਹ ਨੇ ਨਵੇਂ ਇਸ ਬਣੇ ਹੋਏ ਅਕਾਲੀ ਦਲ ਦੇ ਪ੍ਰਧਾਨ। ਬਾਕੀ ਦੋਸਤੋ, ਜਿਹੜਾ ਵੀ ਅਕਾਲੀ ਦਲ ਹੋਂਦ ਵਿੱਚ ਆਉਂਦਾ ਹੈ, ਉਹ ਦਾਅਵਾ ਕਰਦਾ ਹੈ ਕਿ ਉਹੀ ਸੱਚੀ ਪੰਥਕ ਧਿਰ ਹੈ, ਉਹੀ ਰਾਜਨੀਤੀ ਦੇ ਖੇਤਰ ਵਿੱਚ ਪੰਥ ਦੀ ਨੁਮਾਇੰਦਗੀ ਕਰਦਾ ਹੈ। ਬਾਕੀ ਆਪਣੇ ਆਪ ਨੂੰ ਪੰਥ ਹਿੱਤਾਂ ਦਾ ਰਾਖਾ ਇਹ ਤਾਂ ਹਰ ਅਕਾਲੀ ਦਲ ਦਰਸਾਉਂਦਾ ਹੀ ਹੈ। ਸੋ ਦੋਸਤੋ, ਇਹੋ ਜਿਹੇ ਬਿਆਨ ਇਸ ਨਵੇਂ ਬਣੇ ਹੋਏ ਅਕਾਲੀ ਦਲ ਦੇ ਨੇਤਾ ਵੀ ਦੇ ਰਹੇ ਹਨ। ਇੱਕ ਵਾਰੀ ਥੋੜ੍ਹਾ ਸੁਣ ਲੈਂਦੇ ਹਾਂ, ਫਿਰ ਅੱਗੇ ਗੱਲ ਕਰਦੇ ਹਾਂ।
ਸਮਾਂ ਕਿੱਦਾਂ ਦਾ ਆਉਣਾ ਹੈ। ਇੱਕ ਗੱਲ ਅੱਜ ਆਪਣੇ ਇਕੱਠ ਨੇ ਸਾਬਤ ਕਰਤੀ ਹੈ ਖਾਲਸਾ ਜੀ, ਡੈਲੀਗੇਟ ਸਾਹਿਬਾਨ, ਜਿਹੜੇ ਕਹਿੰਦੇ ਸੀ ਚੰਡੀਗੜ੍ਹ ਬੈਠ ਕੇ ਉਹਨਾਂ ਦਫ਼ਤਰਾਂ 'ਚ ਕਿ ਇਹ ਜਿਹੜਾ sukhbir singh badal ਆ, ਇਹ ਨਹੀਂ ਤੇ ਹੋਰ ਕੌਣ? ਆਹ ਦੇਖੋ ਸਾਹਮਣੇ ਜਥੇਦਾਰ ਹਰਪ੍ਰੀਤ ਸਿੰਘ ਬੈਠੇ ਨੇ, ਆ ਬੈਠੇ ਆ।
ਇਹ ਉਹਨਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਕਹਿੰਦੇ ਸੀ ਪੰਥ ਕੋ ਕੋਈ ਲੀਡਰ ਹੈ ਨਹੀਂ। ਦੱਸੋ।
ਦੋਸਤੋ, ਇਸ ਬਾਗੀ ਧੜੇ ਨੇ ਅਕਾਲੀ ਦਲ ਦੀ ਰਾਜਨੀਤੀ ਵਿੱਚ ਭਸੂੜੀ ਪਾ ਦਿੱਤੀ ਹੈ। ਇਹਨਾਂ ਨੇ ਸਿਮਰਨਜੀਤ ਸਿੰਘ ਮਾਨ ਜਾਂ ਅਕਾਲੀ ਦਲ ਵਾਂਗੂ ਇੱਕ ਨਵਾਂ ਅਤੇ ਅੱਡਰਾ ਅਕਾਲੀ ਦਲ ਬਣਾਉਣ ਦੀ ਥਾਂ Shiromani akali dal badal ਦੇ ਉੱਪਰ ਹੀ ਆਪਣਾ ਦਾਅਵਾ ਠੋਕ ਦਿੱਤਾ ਹੈ। ਇਹਨਾਂ ਮੁਤਾਬਕ ਇਹੀ Shiromani akali dal ਦੇ ਅਸਲੀ ਵਾਰਸ ਹਨ ਜਾਂ ਸਾਫ਼-ਸਾਫ਼ ਕਹਿ ਲਈਏ ਤਾਂ ਮਾਲਕ ਹਨ। ਭਵਿੱਖ ਵਿੱਚ ਜੰਗ Shiromani akali dal badal ਦੇ ਉੱਪਰ ਕਬਜ਼ੇ ਦੀ ਹੋਵੇਗੀ, ਇਹ ਇਹਨਾਂ ਨੇ ਸਪਸ਼ਟ ਕਰ ਦਿੱਤਾ ਹੈ। ਇਹ ਇਸ ਬਾਗੀ ਧੜੇ ਦਾ ਇੱਕ ਸਿਆਣਪ ਭਰਿਆ, ਚਲਾਕੀ ਭਰਿਆ ਕਦਮ ਲੱਗਦਾ ਹੈ ਦੋਸਤੋ, ਕਿਉਂਕਿ ਹੁਣ ਜੇ ਇਹ ਬਾਗੀ ਸੁਰਾਂ ਵਿੱਚ ਰਹਿੰਦੇ ਤਾਂ ਇੱਕ ਇੱਕ ਕਰਕੇ ਸੁਖਬੀਰ ਬਾਦਲ ਨੇ ਇਹਨਾਂ ਨੂੰ Shiromani akali dal badal ਵਿੱਚੋਂ ਬਾਹਰ ਕੱਢ ਕੇ ਮਾਰਨਾ ਸੀ। ਰਾਜਨੀਤੀ ਵਿੱਚ ਇਹਨਾਂ ਦੀ ਕੀ ਪਛਾਣ ਬਚਣੀ ਸੀ ਦੋਸਤੋ, ਅਕਾਲੀ ਦਲ ਦੇ ਬਾਹਰ ਕੱਢੇ ਹੋਏ ਨੇਤਾ ਵਜੋਂ। ਦੋਸਤੋ, ਇਕੱਲੇ ਇਕੱਲੇ ਨੂੰ 2-2 4-4 ਮਹੀਨਿਆਂ ਬਾਅਦ ਜੇ Shiromani akali dal badal ਦੇ ਵਿੱਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ ਤਾਂ ਬਾਗੀ ਧੜੇ ਦੇ ਨੇਤਾ ਕੁਝ ਵੀ ਨਹੀਂ ਕਰ ਸਕਦੇ ਸਨ। ਬਸ ਉਸ ਵੇਲੇ ਇਹਨਾਂ ਨੇ ਚੱਲੇ ਹੋਏ ਕਾਰਤੂਸ ਬਣ ਕੇ ਰਹਿ ਜਾਣਾ ਸੀ। ਪਰ ਇਹਨਾਂ ਨੇ ਚਲਾਕੀ ਖੇਡੀ ਅਤੇ ਬਾਗੀ ਧੜੇ ਦੇ ਕੁਝ ਨੇਤਾਵਾਂ ਨੇ ਇਕੱਠੇ ਹੋ ਕੇ ਅਕਾਲੀ ਦਲ ਇੱਕ ਨਵੇਂ ਅਕਾਲੀ ਦਲ ਬਣਾਉਣ ਦਾ ਐਲਾਨ ਕੀਤਾ। ਪਰ ਨਵਾਂ ਅਕਾਲੀ ਦਲ ਨਾ ਬਣਾਉਂਦੇ ਹੋਏ ਇਹਨਾਂ ਨੇ Shiromani akali dal badal ਦੇ ਉੱਪਰ ਹੀ ਆਪਣਾ ਦਾਅਵਾ ਠੋਕ ਦਿੱਤਾ। ਦੋਸਤੋ, ਇਸ ਘਟਨਾਕ੍ਰਮ ਉੱਪਰ ਸੁਖਬੀਰ ਬਾਦਲ ਪੱਖੀ ਨੇਤਾਵਾਂ ਦਾ Shiromani akali dal ਦੇ ਵਿੱਚ ਬੁਖਲਾਉਣਾ ਬਿਲਕੁਲ ਸੁਭਾਵਿਕ ਸੀ। ਉਹਨਾਂ ਨੇ ਬਿਨਾਂ ਕੋਈ ਸਮਾਂ ਗਵਾਏ ਇਸ ਬਾਗੀ ਧੜੇ ਦੇ ਨੇਤਾਵਾਂ ਨੂੰ ਬੀਜੇਪੀ ਦੀ ਬੀ ਟੀਮ ਐਲਾਨ ਦਿੱਤਾ। ਥੋੜ੍ਹੀ ਕਾਹਲੀ ਕਰ ਗਏ ਇਹ ਦੋਸਤੋ ਨੇਤਾ। ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਬੀ ਟੀਮ ਵੀ ਕਹਿ ਸਕਦੇ ਸਨ ਇਹ। ਦੋਸਤੋ, ਪੰਜਾਬ ਵਿੱਚ ਸੱਤਾ ਤਾਂ ਆਮ ਆਦਮੀ ਪਾਰਟੀ ਦੀ ਹੀ ਹੈ ਇਸ ਵੇਲੇ। ਬਾਕੀ ਦੋਸਤੋ, ਅਕਾਲੀ ਦਲ ਦੇ ਨਵੇਂ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦੇ ਕਿੰਨੇ ਨੇੜੇ ਦੇ ਸੰਬੰਧ ਹਨ ਇਹ ਸਭ ਜਾਣਦੇ ਹੀ ਹਨ ਦੋਸਤੋ। ਪਰ ਇਹਨਾਂ ਨੇ Shiromani akali dal badal ਦੇ ਬਾਦਲ ਪੱਖੀ ਨੇਤਾਵਾਂ ਨੇ ਸਾਰਾ ਇਲਜ਼ਾਮ ਭਾਜਪਾ ਦੇ ਉੱਪਰ ਹੀ ਲਗਾਇਆ। ਕਾਰਨ ਕਿਉਂਕਿ ਬੀਜੇਪੀ ਅਜਿਹਾ ਮਹਾਰਾਸ਼ਟਰ ਵਿੱਚ ਪਹਿਲਾਂ ਵੀ ਕਰ ਚੁੱਕੀ ਹੈ। ਦੋਸਤੋ, ਥੋੜ੍ਹੀ ਇਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਭਾਜਪਾ ਦੇ ਜਦੋਂ ਸ਼ਿਵ ਸੈਨਾ, ਜਿਸ ਦੇ ਮਾਲਕ ਊਧਵ ਠਾਕਰੇ ਸਨ, ਉਹਨਾਂ ਨਾਲ ਸੰਬੰਧ ਵਿਗੜੇ, ਗੱਲ ਉਹਨਾਂ ਦੀ ਆਪਸ ਵਿੱਚ ਤੂੰ ਤੜਕ ਤੋਂ ਹੋ ਕੇ ਗਾਲੀ ਗਲੋਚ ਤੱਕ ਪਹੁੰਚ ਗਈ ਤਾਂ ਬੀਜੇਪੀ ਨੇ ਸ਼ਿਵ ਸੈਨਾ ਤੋਂ ਇੱਕ ਬਾਗੀ ਨੇਤਾ ਏਕਨਾਥ ਸ਼ਿੰਦੇ ਉਸ ਨੂੰ ਬਗਾਵਤ ਲਈ ਉਕਸਾਇਆ। ਉਸਨੇ ਊਧਵ ਠਾਕਰੇ ਖਿਲਾਫ ਪਾਰਟੀ ਵਿੱਚ ਵਿਦਰੋਹ ਕਰ ਦਿੱਤਾ ਅਤੇ ਸ਼ਿਵ ਸੈਨਾ ਦੇ ਕਈ ਐਮਐਲਏ ਨੂੰ ਨਾਲ ਲੈ ਕੇ ਇੱਕ ਨਵੀਂ ਧਿਰ ਬਣਾ ਲਈ ਅਤੇ ਪੂਰੀ ਬੀਜੇਪੀ ਨੇ ਇਸ ਮਾਮਲੇ ਵਿੱਚ ਉਹਨਾਂ ਦਾ ਸਹਿਯੋਗ ਦਿੱਤਾ ਅਤੇ ਮਹਾਰਾਸ਼ਟਰ ਵਿੱਚ ਇੱਕ ਨਵੀਂ ਧਿਰ ਬਣੀ। ਮਹਾਰਾਸ਼ਟਰ ਵਿੱਚ ਏਕਨਾਥ ਸ਼ਿੰਦੇ ਦੀ ਅਗਵਾਈ ਵਿੱਚ ਸ਼ਿਵ ਸੈਨਾ ਦੇ ਉੱਪਰ ਉਹਨਾਂ ਦਾ ਕਬਜ਼ਾ ਹੋ ਗਿਆ ਤੇ ਉਹਨਾਂ ਨੇ ਭਾਜਪਾ ਨਾਲ ਮਿਲ ਕੇ ਸਰਕਾਰ ਵੀ ਬਣਾ ਲਈ। ਸ਼ਿੰਦੇ ਗੁੱਟ ਨੇ ਦੋਸਤੋ ਹੌਲੀ ਹੌਲੀ ਮਹਾਰਾਸ਼ਟਰ ਵਿੱਚ ਪਾਰਟੀ ਦੇ ਉੱਪਰ ਕਬਜ਼ਾ ਕਰ ਲਿਆ ਤੇ ਪਾਰਟੀ ਦਾ ਚੋਣ ਨਿਸ਼ਾਨ ਤੱਕ ਲੈ ਲਿਆ ਤੇ ਊਧਵ ਠਾਕਰੇ ਗੁੱਟ ਨੂੰ ਸ਼ਿਵ ਸੈਨਾ ਵਿੱਚੋਂ ਬਾਹਰ ਕਢਵਾ ਦਿੱਤਾ। ਇੰਜ ਦੋਸਤੋ, ਭਾਜਪਾ ਨੇ ਆਪਣੇ ਅਪਮਾਨ ਅਤੇ ਵਾਅਦਾ ਖਿਲਾਫੀ ਦਾ ਬਦਲਾ ਊਧਵ ਠਾਕਰੇ ਤੋਂ ਰਾਜਨੀਤੀ ਵਿੱਚ ਲੈ ਲਿਆ। ਦੋਸਤੋ, Shiromani akali dal badal ਦੇ ਸੁਖਬੀਰ ਗੁੱਟ ਨੂੰ ਵੀ ਲੱਗਦਾ ਹੈ ਕਿ ਪੰਜਾਬ ਵਿੱਚ ਵੀ ਭਾਜਪਾ ਇੰਜ ਕਰ ਸਕਦੀ ਹੈ, ਕਿਉਂਕਿ ਵੱਡੇ ਬਾਦਲ ਸਾਹਿਬ ਦੇ ਚਲਾਣੇ ਤੋਂ ਬਾਅਦ ਜਦੋਂ ਸੁਖਬੀਰ ਬਾਦਲ ਦੇ ਹੱਥ ਕਮਾਂਡ ਆਈ ਤਾਂ ਸੁਖਬੀਰ ਬਾਦਲ ਸਿਆਸੀ ਸਮਝ ਦੇ ਮਾਮਲੇ ਵਿੱਚ ਕੱਚੇ ਹੀ ਸਾਬਤ ਸਿੱਧ ਹੋਏ। ਪੰਜਾਬ ਵਿੱਚ Shiromani akali dal ਦੀ ਬੀਜੇਪੀ ਨਾਲ ਸਾਂਝ ਬਹੁਤ ਪੁਰਾਣੀ ਸੀ ਦੋਸਤੋ। 80-90 ਦੇ ਕੌੜੇ ਮੰਦਭਾਗੇ ਦੌਰ ਤੋਂ ਬਾਅਦ ਇਹਨਾਂ ਦੀ ਸਾਂਝ, ਭਾਜਪਾ ਅਕਾਲੀ ਦਲ ਦੀ ਸਾਂਝ ਹਿੰਦੂ ਸਿੱਖ ਏਕਤਾ ਦੀ ਪ੍ਰਤੀਕ ਬਣ ਗਈ ਸੀ ਪੰਜਾਬ ਵਿੱਚ।
ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਵਾਂਗ ਹੀ ਵੱਡੇ ਭਰਾ ਦੀ ਭੂਮਿਕਾ ਵਿੱਚ ਰਹਿੰਦਾ ਸੀ ਅਤੇ ਬੀਜੇਪੀ ਬਹੁਤ ਹੀ ਨਿੱਕੇ ਜਿਹੇ ਭਰਾ ਦੀ ਭੂਮਿਕਾ ਵਿੱਚ। ਦੋਸਤੋ, ਪੰਜਾਬ ਵਿੱਚ 118 ਵਿਧਾਨ ਸਭਾ ਸੀਟਾਂ ਹਨ। ਭਾਜਪਾ ਪੰਜਾਬ ਵਿੱਚ ਕਦੇ 18-20 ਸੀਟਾਂ ਤੋਂ ਵੱਧ ਪਹੁੰਚ ਹੀ ਨਹੀਂ ਸਕੀ। ਪਰ ਦੋਸਤੋ, ਭਾਜਪਾ ਦੀ ਭਾਰਤ ਦੇ ਬਾਕੀ ਹਿੱਸਿਆਂ ਵਿੱਚ ਵੱਧ ਰਹੀ ਤਾਕਤ ਨੂੰ ਵੇਖਦੇ ਹੋਏ ਸੁਖਬੀਰ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਨ, ਉਹ ਘਬਰਾ ਗਏ। ਉਹਨਾਂ ਪੰਜਾਬ ਵਿੱਚ ਭਾਜਪਾ ਦੇ ਪਰ ਕੁਤਰਨੇ ਸ਼ੁਰੂ ਕਰ ਦਿੱਤੇ। ਇੱਥੇ ਇਹਨਾਂ ਨੇ ਗਲਤੀ ਕਰ ਲਈ ਦੋਸਤੋ। ਭਾਜਪਾ ਪੰਜਾਬ ਵਿੱਚ ਬਹੁਤ ਛੋਟੇ ਭਰਾ ਦੀ ਭੂਮਿਕਾ ਵਿੱਚ ਸੀ। ਵੱਧ ਤੋਂ ਵੱਧ ਉਹ ਬਹੁਤ ਛੋਟੇ ਭਰਾ ਦੀ ਭੂਮਿਕਾ ਤੋਂ ਇੱਕ ਛੋਟੇ ਭਰਾ ਦੀ ਭੂਮਿਕਾ ਵਿੱਚ ਆ ਸਕਦੀ ਸੀ, ਪਰ ਵੱਡੇ ਭਰਾ ਦੀ ਭੂਮਿਕਾ ਵਿੱਚ ਸ਼ਾਇਦ ਪੰਜਾਬ ਵਿੱਚ ਉਹ ਕਦੇ ਵੀ ਨਹੀਂ ਆ ਸਕਦੀ। ਇਸ ਦਾ ਵੱਡਾ ਕਾਰਨ ਇਹਨਾਂ ਰਾਜਨੀਤਿਕ ਪਾਰਟੀਆਂ ਦਾ ਦੋਸਤੋ ਕੋਰ ਵੋਟਰ ਹੁੰਦਾ ਹੈ। ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਕੋਰ ਵੋਟਰ ਸਿੱਖ ਵੋਟਰ ਹੈ, ਉਵੇਂ ਹੀ ਬੀਜੇਪੀ ਦਾ ਪੰਜਾਬ ਵਿੱਚ ਕੋਰ ਵੋਟਰ ਹੈ ਹਿੰਦੂ ਵੋਟਰ। ਈਸਾਈ ਜਾਂ ਮੁਸਲਮਾਨ ਵੋਟਰ ਭਾਜਪਾ ਸਪੋਰਟਰ ਨਹੀਂ ਹੋ ਸਕਦੇ, ਕਿਉਂਕਿ ਬੀਜੇਪੀ ਤੇ ਠੱਪਾ ਲੱਗਾ ਹੋਇਆ ਹੈ ਕਿ ਭਾਜਪਾ ਹਿੰਦੂਵਾਦੀ ਪਾਰਟੀ ਹੈ। ਦੋਸਤੋ, ਭਾਜਪਾ ਪੰਜਾਬ ਹੀ ਨਹੀਂ, ਭਾਰਤ ਵਿੱਚ ਵੀ ਈਸਾਈਆਂ ਤੇ ਮੁਸਲਮਾਨਾਂ ਦੇ ਭਾਰਤ ਦੇ ਵਿੱਚ ਹਿੰਦੂਆਂ ਦੇ ਕਨਵਰਜਨ ਵਿੱਚ ਇੱਕ ਬਹੁਤ ਵੱਡਾ ਰੋੜਾ ਹੈ। ਇੰਜ ਪੰਜਾਬ ਵਿੱਚ ਦੋਸਤੋ ਈਸਾਈ ਹੋਣ ਜਾਂ ਮੁਸਲਮਾਨ ਵੋਟਰ, ਉਹ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਜਾਂ ਅਕਾਲੀ ਦਲ ਨੂੰ ਤਾਂ ਵੋਟ ਪਾ ਸਕਦੇ ਹਨ, ਪਰ ਭਾਜਪਾ ਨੂੰ ਕਦੇ ਵੀ ਉਹ ਵੋਟ ਨਹੀਂ ਕਰਨਗੇ। ਪੰਜਾਬ ਵਿੱਚ ਦੋਸਤੋ ਹਿੰਦੂਆਂ ਦੀ ਆਬਾਦੀ 26 ਤੋਂ 30% ਹੈ। ਉਹਨਾਂ ਵਿੱਚੋਂ ਵੀ ਬਹੁਤੇ ਕਾਂਗਰਸ ਪਾਰਟੀ ਜਾਂ ਆਮ ਆਦਮੀ ਪਾਰਟੀ ਨਾਲ ਵੀ ਜੁੜੇ ਹੋ ਸਕਦੇ ਹਨ ਅਤੇ ਕੁਝ ਅਕਾਲੀ ਦਲ, ਜੀ ਹਾਂ, ਅਕਾਲੀ ਦਲ ਬਾਦਲ ਨੂੰ ਵੀ ਵੋਟ ਪਾਉਂਦੇ ਹੋਣਗੇ। ਇੰਜ ਬੀਜੇਪੀ ਕੋਲ ਵੱਧ ਤੋਂ ਵੱਧ ਪੰਜਾਬ ਵਿੱਚ 18 ਤੋਂ 20% ਵੋਟ ਬੈਂਕ ਹੀ ਬਚਦਾ ਹੈ। ਇੰਜ ਦੋਸਤੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਟੋਪ ਲੀਡਰਸ਼ਿਪ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਭਾਜਪਾ ਪੰਜਾਬ ਵਿੱਚ ਅਕਾਲੀ ਦਲ ਬਾਦਲ ਲਈ ਉਸ ਵੇਲੇ ਵੀ ਅਤੇ ਭਵਿੱਖ ਵਿੱਚ ਵੀ ਅਕਾਲੀ ਦਲ ਬਾਦਲ ਲਈ ਕਦੇ ਵੀ ਖਤਰਾ ਨਹੀਂ ਹੋ ਸਕਦੀ ਸੀ। ਪਰ ਸੁਖਬੀਰ ਬਾਦਲ ਵਰਗਿਆਂ ਨੇ ਪੰਜਾਬ ਵਿੱਚ ਬੀਜੇਪੀ ਖਿਲਾਫ ਸਟੈਂਡ ਲਿਆ ਅਤੇ ਕਈ ਦਸ਼ਕਾਂ ਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਭਾਜਪਾ ਦੀ ਭਾਈਵਾਲੀ ਤੋੜ ਦਿੱਤੀ। ਹੁਣ ਇਸ ਵੇਲੇ ਜੋ ਘਟਨਾਕ੍ਰਮ ਚੱਲ ਰਿਹਾ ਹੈ, ਉਸ ਨੂੰ ਵੇਖ ਕੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੂੰ ਲੱਗਦਾ ਹੈ ਕਿ ਬੀਜੇਪੀ ਇਸ ਦਾ ਬਦਲਾ ਲੈ ਰਹੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਇਸ ਖਾਨਾ ਜੰਗੀ ਵਿੱਚ ਬੀਜੇਪੀ ਦਾ ਹੀ ਹੱਥ ਹੈ। ਰਾਜਨੀਤੀ ਵਿੱਚ ਦੋਸਤੋ ਕੁਝ ਵੀ ਹੋ ਸਕਦਾ ਹੈ, ਪਰ ਪ੍ਰੈਕਟੀਕਲੀ ਇਹ ਗੱਲ ਸੱਚ ਨਹੀਂ ਲੱਗਦੀ। ਵੱਡਾ ਕਾਰਨ ਪੰਜਾਬ ਵਿੱਚ ਬੀਜੇਪੀ ਇਕੱਲੀ ਕਦੇ ਵੀ ਵੱਡੀ ਧਿਰ ਨਹੀਂ ਬਣ ਸਕਦੀ ਅਤੇ ਉਹ ਇਕੱਲੀ ਕਦੇ ਸਰਕਾਰ ਬਣਾਉਣ ਦੀ ਹਾਲਤ ਵਿੱਚ ਆ ਵੀ ਜਾਵੇ ਤਾਂ ਉਸ ਨੂੰ ਕਿਸੇ ਨਾ ਕਿਸੇ ਸਹਿਯੋਗੀ ਪਾਰਟੀ ਦੀ ਜ਼ਰੂਰਤ ਪਵੇਗੀ। ਪੰਜਾਬ ਵਿੱਚ ਕਾਂਗਰਸ ਜਾਂ ਆਮ ਆਦਮੀ ਪਾਰਟੀ ਉਸ ਦਾ ਸਮਰਥਨ ਕਰਕੇ ਆਤਮਘਾਤੀ ਕਦਮ ਨਹੀਂ ਚੁੱਕ ਸਕਦੇ, ਕਿਉਂਕਿ ਇਹਨਾਂ ਨਾਲ ਉਹਨਾਂ ਦਾ ਵਜੂਦ ਹੀ ਖਤਮ ਹੋ ਜਾਂਦਾ ਹੈ। ਫਿਰ ਦੋਸਤੋ ਪੰਜਾਬ ਵਿੱਚ ਭਾਜਪਾ ਦੀ ਕੋਈ ਸਹਿਯੋਗੀ ਪਾਰਟੀ ਬਚਦੀ ਹੈ ਤਾਂ ਉਹ ਹੈ ਸਿਰਫ ਅਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ। ਜੇ ਪੰਜਾਬ ਵਿੱਚ ਦੋਸਤੋ ਭਾਜਪਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਤੋੜ ਕੇ ਮਹਾਰਾਸ਼ਟਰ ਵਾਂਗ ਕੋਈ ਨਵੀਂ ਧਿਰ ਖੜ੍ਹੀ ਕਰਨੀ ਚਾਹੇ ਤਾਂ ਉਸ ਲਈ ਪੰਜਾਬ ਵਿੱਚ ਇਹਨਾਂ ਕੋਲ ਕੋਈ ਨੇਤਾ ਵੀ ਹੋਣਾ ਚਾਹੀਦਾ ਹੈ ਜੋ ਸੁਲਝਿਆ ਹੋਵੇ, ਸਿਆਣਾ ਹੋਵੇ, ਲੋਕਾਂ ਵਿੱਚ ਪ੍ਰਵਾਨ ਵੀ ਹੋਵੇ। ਪਰ ਦੋਸਤੋ ਅਕਾਲੀ ਦਲ ਬਾਦਲ ਦੀ ਇਸ ਬਾਗੀ ਧੜੇ ਦੀ ਧਿਰ ਨੂੰ ਵੇਖ ਕੇ ਤੁਹਾਨੂੰ ਕੀ ਲੱਗਦਾ ਹੈ? ਇਹਨਾਂ ਵਿੱਚੋਂ ਬਹੁਤ ਸਾਰੇ ਨੇਤਾ ਉਹੀ ਹਨ ਜਿਨ੍ਹਾਂ ਨੂੰ ਵੇਖ ਕੇ ਇਹ ਲੱਗਦਾ ਹੈ ਕਿ ਇਹ ਤਾਂ ਚੱਲੇ ਹੋਏ ਕਾਰਤੂਸ ਹਨ। ਬਾਗੀ ਧਿਰ ਦੇ ਵੱਡੇ ਨੇਤਾਵਾਂ ਵਿੱਚ ਦੋਸਤੋ ਆਪਾਂ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਬੀਬੀ ਜਗੀਰ ਕੌਰ ਉਹਨਾਂ ਦਾ ਨਾਂ ਲੈ ਸਕਦੇ ਹਾਂ, ਪਰ ਜ਼ਮੀਨੀ ਪੱਧਰ ਤੇ ਇਹ ਕਿੰਨੇ ਕੁ ਸਰਗਰਮ ਰਹਿੰਦੇ ਹਨ? ਦੋਸਤੋ ਅਖਬਾਰਾਂ ਵਿੱਚ ਬਿਆਨ ਦੇਣ ਨਾਲ ਕੋਈ ਵੱਡਾ ਨੇਤਾ ਨਹੀਂ ਬਣ ਜਾਂਦਾ। ਚਰਚਾ ਵਿੱਚ ਤਾਂ ਇਹ ਆਪਣੇ ਬਿਆਨਾਂ ਨਾਲ ਆਪਣੇ ਆਪ ਨੂੰ ਲਿਆ ਸਕਦੇ ਹਨ, ਪਰ ਲੋਕਾਂ ਵਿੱਚ ਪ੍ਰਵਾਨਗੀ ਉਹ ਤਾਂ ਨੇਤਾਵਾਂ ਦੀ ਪ੍ਰਵਾਨਗੀ ਲੋਕਾਂ ਵਿੱਚ ਵਿਚਰ ਕੇ ਹੀ ਬਣਦੀ ਹੈ। ਬਾਕੀ ਇਹਨਾਂ ਨੇਤਾਵਾਂ ਦੀ ਲੋਕਾਂ ਵਿੱਚ ਕੀ ਪ੍ਰਵਾਨਗੀ ਹੈ ਤੁਸੀਂ ਜਾਣਦੇ ਹੀ ਹੋ। ਬਾਕੀ ਇਸ ਬਾਗੀ ਧੜੇ ਨੇ ਜੋ ਨਵੇਂ ਪ੍ਰਧਾਨ ਸਾਹਿਬ ਮਨੋਨੀਤ ਕੀਤੇ ਹਨ ਗਿਆਨੀ ਹਰਪ੍ਰੀਤ ਸਿੰਘ ਜੀ, ਇਹਨਾਂ ਬਾਰੇ ਤੁਸੀਂ ਜਾਣਦੇ ਹੀ ਹੋਵੋਗੇ।
ਘਰ ਸਾਲੀ ਦੇ, ਤਿੜਦਾ ਜੀਜਾ ਠਰਕ ਪੋਰ ਦਾ ਫਿਰਦਾ ਜੀਜਾ।
ਖਬਰ ਚਲਾਈ ਜਾ ਰਹੀ। ਦੇਖੋ ਜੀ, ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਚੁੱਲ੍ਹੇ ਇੱਕ ਕਰੋ, ਇਹ ਵੱਖਰਾ ਚੁੱਲ੍ਹਾ ਬਾਲਣ ਰਹੇ ਨੇ, ਵੱਖਰਾ ਚੁੱਲ੍ਹਾ ਬਾਲਣ ਜਾ ਰਹੇ ਨੇ। ਮੈਂ ਅੱਜ ਤੜਕੇ ਉਹ ਹੁਕਮਨਾਮੇ ਦੀ ਕਾਪੀ ਜਿਹੜੀ ਹੈ ਨਾ ਫਿਰ ਪ੍ਰਿੰਟ ਕੀਤੀ। ਲਿਖਿਆ ਸੀ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ Shiromani akali dal ਦੀ ਮਜ਼ਬੂਤੀ ਲਈ ਕਾਰਜ ਕਰੇ। ਇਹ ਆਦੇਸ਼ ਸੀ ਨਾ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ Shiromani akali dal ਦੀ ਮਜ਼ਬੂਤੀ ਲਈ ਕਾਰਜ ਕਰੇ। ਤੇ ਵੱਖ ਹੋਇਆ ਕਿਹੜਾ ਧੜਾ ਸੀ? ਸੁਧਾਰ ਲਹਿਰ। ਤੇ 2 ਦਸੰਬਰ ਸ਼ਾਮ ਨੂੰ ਸੁਧਾਰ ਲਹਿਰ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ। ਆ ਵਡਾਲਾ ਸਾਹਿਬ ਬੈਠੇ ਨੇ ਉਹਦੇ ਕੰਨ ਮੱਧ। ਇਹ ਲਾਈਨ 2 ਦਸੰਬਰ ਸ਼ਾਮ ਨੂੰ 5 ਵਜੇ ਦੇ ਕਰੀਬ, 5 ਤੋਂ 6 ਵਜੇ ਦੇ ਕਰੀਬ ਮੰਨ ਲਈ ਗਈ ਸੀ। ਜਿਹੜਾ ਵੱਖ ਹੋਇਆ ਧੜਾ ਸੀ, ਜਿਹਨੂੰ ਵੱਖ ਹੋਇਆ ਧੜਾ ਲਿਖਿਆ, ਉਹਨੇ ਮੰਨ ਲਿਆ ਸੀ ਵੀ ਠੀਕ ਹੈ ਜੀ, ਤੁਸੀਂ ਕਿਹਾ ਕਿ ਆਪਣਾ ਚੁੱਲ੍ਹਾ ਸਮੇਟੋ, ਅੱਜ ਅਸੀਂ ਆਪਣਾ ਚੁੱਲ੍ਹਾ ਜਿਹੜਾ ਹੈ ਉਹ ਸਮੇਟ ਰਹੇ ਹਾਂ। ਤੇ ਵਡਾਲਾ ਸਾਹਿਬ ਵੀ ਸ਼ਾਇਦ ਜਿਹੜਾ ਹੈ ਉਹ ਅਸਤੀਫਾ ਜਿਹੜਾ ਹੈ ਉਹ ਲੈ ਕੇ ਆਏ ਸੀ ਸਾਰੇ ਸੁਧਾਰ ਲਹਿਰ ਆਗੂਆਂ ਦਾ। ਜਦੋਂ ਪਤਾ ਲੱਗਿਆ ਵੀ ਵੱਖ ਹੋਏ ਧੜੇ ਨੇ ਚੁੱਲ੍ਹਾ ਸਮੇਟ ਲਿਆ, ਭਗੌੜੇ ਧੜੇ ਨੇ ਉਸੇ ਦਿਨ ਸ਼ਾਮ ਨੂੰ ਵਿਚਾਰ ਕੀਤੀ, ਹੁਣ ਆਪਾਂ ਕੀ ਕਰੀਏ? ਉਹਨਾਂ ਨੇ ਤਾਂ ਆਪਣਾ ਚੁੱਲ੍ਹਾ ਸਮੇਟ ਲਿਆ, ਉਹਨਾਂ ਨੇ ਤਾਂ ਕਹਿ ਦਿੱਤਾ ਇਕੱਠੇ ਹੋਵੋ। ਕਿ ਹੁਕਮਨਾਮੇ ਦੇ ਅਗਲੀ ਇਸ ਮੱਧ ਦੇ ਵਿੱਚ ਇਹ ਵੀ ਲਾਈਨ ਸੀ ਕਿ ਇਹਨਾਂ ਦਾ ਵੱਖਰਾ ਸੁਰ ਰਾਗ ਮੀਡੀਆ 'ਚ ਨਹੀਂ ਦਿਖਣਾ ਚਾਹੀਦਾ, ਦੋਵੇਂ ਧਿਰਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਚੱਲਣ। ਕੀ ਲਿਖਿਆ ਸੀ ਨਾ ਹੁਕਮਨਾਮੇ 'ਚ? ਇਕੱਠੇ ਚੱਲਣ। ਉਸ ਭਗੌੜੇ ਦਲ ਨੇ ਸ਼ਾਮ ਨੂੰ ਮੀਟਿੰਗ ਕੀਤੀ ਕਿ ਇਕੱਠੇ ਚੱਲਣ ਦਾ ਆਦੇਸ਼ ਹੋ ਗਿਆ, ਉਹਨਾਂ ਨੇ ਅਸਤੀਫੇ ਵੀ ਦੇ ਦਿੱਤੇ ਨੇ, ਹੁਣ ਆਪਾਂ ਕੀ ਕਰੀਏ? ਕਹਿੰਦੇ ਕਰਨਾ ਕੀ ਹੈ, ਚੁੱਲ੍ਹਾ ਚੱਕ ਕੇ ਭੱਜ ਚੱਲੋ, ਚੱਕ ਕੇ ਭੱਜ ਚੱਲੋ, ਕਿਤੇ ਸਾਡੇ ਕੋਲ ਨਾ ਆ ਜਾਣੋ। ਸਿਰ ਤੇ ਰੱਖਿਆ ਉਸ ਭਗੌੜੇ ਪ੍ਰਧਾਨ ਦੇ ਚੁੱਲ੍ਹਾ ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ ਤੇ ਚੁੱਲ੍ਹਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ ਵੀ ਕਿਤੇ ਇਕੱਠੇ ਨਾ ਹੋ ਜਾਣ, ਸਾਡੇ ਕੋਲੇ ਨਾ ਆ ਜਾਣ। ਵਡਾਲਾ ਸਾਹਿਬ ਹੋਣੀ ਕਿਤੇ ਆ ਕੇ ਕਹਿ ਨਾ ਦੇਣ ਜੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਅਸੀਂ ਤੁਹਾਡੇ ਚੁੱਲ੍ਹੇ ਤੇ ਆਉਣੇ। ਵੈਸੇ ਵੀ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤੜਕਿਆ ਹੋਇਆ, ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ, ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ ਜੀ, ਫਿਕਰ ਨਾ ਕਰਿਓ। ਤੇ ਜਦੋਂ ਅਸੀਂ ਸਟੈਂਡ ਲੈ ਲਿਆ, ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ, ਤੇ ਜਿੱਦਾਂ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ, ਬਿਖਰ ਜਾਣਾ ਇਹਨਾਂ ਦੇ ਚੁੱਲ੍ਹੇ ਨੇ। ਕਿਹੜਾ ਸਟੈਂਡ, ਕਿਹੜੇ ਤਿੰਨ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ ਪਤਾ? ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ ਲਵਾਂਗੇ ਅਸੀਂ। ਜਦੋਂ ਉਹ ਆਪਣਾ ਚੁੱਲ੍ਹਾ ਲੈ ਕੇ ਘਰੇ ਵੜ ਗਏ, 7 ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲ੍ਹਾ ਲੈ ਕੇ ਆਪਣੇ ਚੁੱਲ੍ਹੇ ਤੇ ਅੰਦਰ ਬੈਠਿਆਂ ਨੇ 7 ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ।
ਦੋਸਤੋ, ਭਾਜਪਾ ਇਹੋ ਜਿਹੇ ਲੀਡਰਾਂ ਦੇ ਉੱਪਰ ਪੈਸਾ ਤੇ ਤਾਕਤ ਲਾ ਕੇ ਬਦਨਾਮੀ ਨਹੀਂ ਖੱਟੇਗੀ ਪੰਜਾਬ ਵਿੱਚ। ਵੈਸੇ ਵੀ ਦੋਸਤੋ, ਭਾਜਪਾ ਲਈ Shiromani akali dal badal ਦਾ ਜ਼ਰੂਰਤ ਤੋਂ ਜ਼ਿਆਦਾ ਕਮਜ਼ੋਰ ਹੋਣਾ ਭਵਿੱਖ ਵਿੱਚ ਹਾਨੀਕਾਰਕ ਹੀ ਸਿੱਧ ਸਾਬਤ ਹੋਵੇਗਾ। ਭਾਜਪਾ ਦੇ ਦਿੱਲੀ ਵਿੱਚ ਬੈਠੇ ਹੋਏ ਰਣਨੀਤੀਕਾਰ ਇਹੋ ਜਿਹੀ ਗਲਤੀ ਕਰ ਹੀ ਨਹੀਂ ਸਕਦੇ। ਫੇਰ ਕੀ ਦੋਸਤੋ, ਇਸ ਪਿੱਛੇ ਕਾਂਗਰਸ ਦਾ ਹੱਥ ਹੈ? ਇਸ ਮਾਮਲੇ ਵਿੱਚ ਦੋਸਤੋ ਕੁਝ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਕਾਂਗਰਸ ਕੋਲ ਇਸ ਵੇਲੇ ਕੋਈ ਵੀ ਤਾਕਤ ਨਹੀਂ ਹੈ, ਨਾ ਸੈਂਟਰ ਵਿੱਚ ਨਾ ਹੀ ਪੰਜਾਬ ਵਿੱਚ। ਪਰ ਦੋਸਤੋ, Shiromani akali dal badal ਨਾਲ ਇੰਜ ਕਰਨ ਲਈ ਉਸ ਕੋਲ ਤਾਕਤ ਹੈ ਕਿੱਥੇ? ਨਾ ਤਾਂ ਉਸ ਕੋਲ ਪੰਜਾਬ ਵਿੱਚ ਸੱਤਾ ਹੈ ਅਤੇ ਨਾ ਹੀ ਕੇਂਦਰ ਵਿੱਚ ਸੱਤਾ। ਇੰਜ ਇਹ ਕਿਹਾ ਜਾ ਸਕਦਾ ਹੈ ਕਿ ਕਾਂਗਰਸ ਇਹ ਸਭ ਕੁਝ ਕਰਨ ਦੇ ਵਿੱਚ ਸਮਰੱਥ ਹੀ ਨਹੀਂ ਹੈ। ਫਿਰ ਦੋਸਤੋ ਕਿਸ ਉੱਪਰ ਇਲਜ਼ਾਮ ਲਗਾਈਏ? ਪੰਜਾਬ ਵਿੱਚ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਉੱਪਰ, ਉਹਨਾਂ ਲਈ ਵੀ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕਮਜ਼ੋਰ ਹੋਣਾ ਬੇਹੱਦ ਲਾਹੇਵੰਦ ਸਿੱਧ ਹੋਵੇਗਾ 2027 ਦੀਆਂ ਚੋਣਾਂ ਵਿੱਚ। ਬਿਲਕੁਲ ਠੀਕ ਦੋਸਤੋ, ਜੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤਾਂ ਆਮ ਆਦਮੀ ਪਾਰਟੀ ਫਾਇਦੇ ਵਿੱਚ ਰਹੇਗੀ। ਪਰ ਦੋਸਤੋ, ਆਮ ਆਦਮੀ ਪਾਰਟੀ ਤਾਂ ਆਪਣੇ ਵੋਟਰ ਕਾਂਗਰਸ ਪਾਰਟੀ ਨੂੰ ਗਵਾਉਂਦੀ ਜਾ ਰਹੀ ਹੈ। ਜਿਹੜੇ ਵੋਟਰ ਦੋਸਤੋ ਕਾਂਗਰਸ ਦੇ ਸਮਰਥਕ ਹੁੰਦੇ ਸਨ, ਉਹੀ ਆਮ ਆਦਮੀ ਪਾਰਟੀ ਵਿੱਚ ਬਹੁਤੇ ਆਏ ਸਨ। ਲੋਕ ਸਭਾ ਚੋਣਾਂ ਦੌਰਾਨ ਇਹ ਪਤਾ ਲੱਗ ਗਿਆ ਕਿ ਉਹ ਵਾਪਸ ਆਪਣੀ ਪਾਰਟੀ ਜੀ ਹਾਂ ਕਾਂਗਰਸ ਪਾਰਟੀ ਵੱਲ ਚਲੇ ਗਏ ਹਨ। ਕਿਉਂਕਿ ਜਦੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਆਪਣਾ ਹੀ ਵੋਟ ਬੈਂਕ ਹੌਲੀ-ਹੌਲੀ ਖਾਲੀ ਹੋ ਰਿਹਾ ਹੈ, ਤਾਂ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕੀ ਕਮਜ਼ੋਰ ਕਰੇਗੀ? ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕਮਜ਼ੋਰ ਹੁੰਦੇ ਵੇਖ ਕੇ ਉਸ ਤੋਂ ਖੁਸ਼ ਜ਼ਰੂਰ ਹੋ ਸਕਦੀ ਹੈ ਆਮ ਆਦਮੀ ਪਾਰਟੀ। ਬਾਕੀ ਦੋਸਤੋ, ਤਕੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਆਮ ਆਦਮੀ ਪਾਰਟੀ ਲਈ ਵੀ ਤਾਂ ਹਾਨੀਕਾਰਕ ਹੈ। ਕਾਂਗਰਸ ਵਾਂਗੂ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਤਾਂ ਪੰਜਾਬ ਵਿੱਚ ਇੱਕ ਵੱਡੀ ਧਿਰ ਭਵਿੱਖ 'ਚ ਬਣ ਕੇ ਸਾਹਮਣੇ ਆ ਸਕਦਾ ਹੈ। ਬੇਸ਼ੱਕ ਪੰਜਾਬ ਵਿੱਚ ਰਹਿ ਕੇ ਦੋਸਤੋ ਅਰਵਿੰਦ ਕੇਜਰੀਵਾਲ ਹੋਣ ਜਾਂ ਮਨੀਸ਼ ਸਿਸੋਦੀਆ, ਇਹ ਪੰਜਾਬ ਵਿੱਚ ਫਿਰਕੂ ਰਾਜਨੀਤਿਕ ਵਿਰੋਧਤਾ ਪੈਦਾ ਕਰ ਸਕਦੇ ਹਨ, ਪਰ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੂਨੀ ਮਸਲਿਆਂ ਵਿੱਚ ਬਹੁਤੀ ਦਖਲਅੰਦਾਜ਼ੀ ਨਹੀਂ ਦੇ ਸਕਦੇ। ਪਰ ਦੋਸਤੋ, ਕੁਝ ਲੋਕਾਂ ਦਾ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਦੇ ਗਿਆਨੀ ਹਰਪ੍ਰੀਤ ਸਿੰਘ ਨਾਲ ਜੋ ਸਬੰਧ ਹਨ, ਆਪਣੇ ਉਹਨਾਂ ਸਬੰਧਾਂ ਕਰਕੇ ਇਹ ਰਾਜਨੀਤਿਕ ਚਾਲਾਂ ਖੇਡ ਸਕਦੇ ਹਨ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕਮਜ਼ੋਰੀ ਮਤਲਬ ਆਮ ਆਦਮੀ ਪਾਰਟੀ ਦੀ ਮਜ਼ਬੂਤੀ। ਹੋ ਸਕਦਾ ਹੈ ਕਿ ਪੰਜਾਬ ਵਿੱਚ ਉਹ ਇਹੋ ਜਿਹੇ ਰਾਜਨੀਤਿਕ ਜੋੜ ਤੋੜ ਅੰਕ ਗਣਿਤ ਲਗਾ ਕੇ ਆਪਣੀ ਸੱਤਾ ਦੀ ਵਾਪਸੀ ਦੀ ਉਮੀਦ ਲਗਾ ਰਹੇ ਹੋਣ। ਦੋਸਤੋ, ਹਿੰਦੂ ਸਿੱਖ ਮੁੱਦਿਆਂ ਦੇ ਉੱਪਰ ਵਿਵਾਦ ਪੰਜਾਬ ਵਿੱਚ ਲਗਾਤਾਰ ਪੈਦਾ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਹਨ। ਮਤਲਬ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਭਾਜਪਾ ਇਹ ਇਕੱਠੇ ਹੋ ਨਾ ਸਕਣ, ਜਿਵੇਂ ਦੋਸਤੋ ਫਾਰਮਰ ਅੰਦੋਲਨ ਵੇਲੇ ਹੋਇਆ ਸੀ। ਸ਼੍ਰੋਮਣੀ ਅਕਾਲੀ ਦਲ ਬਾਦਲ ਭਾਜਪਾ ਦੀ ਸਾਂਝ ਛੱਡ ਕੇ ਕਾਂਗਰਸ, ਜੀ ਹਾਂ, ਕਾਂਗਰਸ ਦੇ ਪਿਆਦੇ ਰਕੇਸ਼ ਟਿਕੈਤ ਦੇ ਕਦਮਾਂ ਵਿੱਚ ਜਾ ਕੇ ਬਹਿ ਗਿਆ ਸੀ। ਦੋਸਤੋ, ਹੁਣ ਫਾਰਮਰ ਐਜੀਟੇਸ਼ਨ, ਕਿਸਾਨ ਅੰਦੋਲਨ, ਉਹ ਪਾਣੀ ਦਾ ਵਹਾਅ ਬਿਲਕੁਲ ਗੁਜ਼ਰ ਚੁੱਕਾ ਹੈ। ਫਾਰਮਰ ਅੰਦੋਲਨ ਤੋਂ ਬਾਅਦ ਕਿਸਾਨ ਸੰਗਠਨਾਂ ਦੇ ਨਾਂ ਤੇ ਜੋ ਕੁਝ ਪੰਜਾਬ ਵਿੱਚ ਹੋ ਰਿਹਾ ਹੈ, ਇਹ ਸਭ ਕੁਝ ਵੇਖ ਕੇ ਲੋਕਾਂ ਦਾ ਇਹਨਾਂ ਤੋਂ ਵੀ ਚਾਅ ਲੱਥ ਗਿਆ ਹੈ। ਬਹੁਤ ਕੁਝ ਸੱਚਾਈ ਦੋਸਤੋ ਸਾਹਮਣੇ ਆਣੀ ਹੁਣ ਸ਼ੁਰੂ ਹੋ ਗਈ ਹੈ। ਇੰਜ ਦੋਸਤੋ ਸ਼ੱਕ ਤਾਂ ਇਹਨਾਂ ਤਿੰਨ ਪਾਰਟੀਆਂ ਦੇ ਉੱਪਰ ਹੀ ਕੀਤਾ ਜਾ ਸਕਦਾ ਹੈ, ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ ਉੱਪਰ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਇਹ ਪ੍ਰਚਾਰ ਪ੍ਰਸਾਰ ਕਰ ਸਕਦੀ ਹੈ ਕਿ ਇਹ ਤਿੰਨੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਪੰਜਾਬ ਵਿੱਚ ਕਮਜ਼ੋਰ ਕਰ ਰਹੇ ਹਨ, ਪਰ ਕੀ ਇਸ ਵਿੱਚ ਦੋਸਤੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੌਜੂਦਾ ਲੀਡਰਸ਼ਿਪ ਉਸ ਦਾ ਕੋਈ ਵੀ ਦੋਸ਼ ਨਹੀਂ ਹੈ ਜਾਂ ਉਹਨਾਂ ਦੀ ਕੋਈ ਵੀ ਕਮਜ਼ੋਰੀ ਨਹੀਂ ਹੈ? ਪਰ ਦੋਸਤੋ, ਇੱਥੇ ਇੱਕ ਹੋਰ ਵੀ ਪੁਆਇੰਟ ਹੈ ਕਿ ਇਹ ਸਭ ਕੁਝ ਦੋਸਤੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਟੋਪ ਲੀਡਰਸ਼ਿਪ ਦਾ ਹੀ ਕੋਈ ਡਰਾਮਾ ਤਾਂ ਨਹੀਂ? ਤੁਸੀਂ ਸਵਾਲ ਚੁੱਕ ਸਕਦੇ ਹੋ ਕਿ ਇੰਜ ਕਿਵੇਂ ਹੋ ਸਕਦਾ ਹੈ, ਉਹ ਕਿਉਂ ਆਪਣੇ ਆਪ ਨੂੰ ਕਮਜ਼ੋਰ ਕਰਨਗੇ? ਤਾਂ ਦੋਸਤੋ, ਇਸ ਪਿੱਛੇ ਵੀ ਇੱਕ ਸੋਲਿਡ ਕਾਰਨ ਹੈ, ਇੱਕ ਰਾਜਨੀਤੀ ਰਣਨੀਤੀ ਹੋ ਸਕਦੀ ਹੈ। ਪੰਜਾਬ ਦੀ ਰਾਜਨੀਤੀ ਵਿੱਚ ਦੋਸਤੋ ਸ਼੍ਰੋਮਣੀ ਅਕਾਲੀ ਦਲ ਬਾਦਲ ਲਗਾਤਾਰ ਨਿਘਾਰ ਵੱਲ ਜਾ ਰਿਹਾ ਹੈ। ਅਕਾਲ ਤਖਤ ਤੋਂ ਤਨਖਾਹੀਆ ਕਰਾਰ ਦੇਣਾ, ਬੰਦੀ ਸਿੰਘਾਂ ਦੀ ਰਿਹਾਈ, ਬਹੁਤ ਕੁਝ ਪੰਥਕ ਹੋਣ ਲਈ ਦਿਸਣ ਤੋਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਉਸ ਨੂੰ ਕੀ ਪ੍ਰਾਪਤ ਹੋਇਆ? ਉਸ ਨੂੰ ਪੰਜਾਬ ਵਿੱਚ ਰਾਜਨੀਤਿਕ ਸਫਲਤਾ ਨਹੀਂ ਮਿਲ ਰਹੀ ਹੈ। ਪੰਜਾਬ ਵਿਧਾਨ ਸਭਾ ਚੋਣਾਂ ਵੇਲੇ ਕੀ ਹੋਇਆ, ਸਭ ਨੂੰ ਪਤਾ ਹੈ। ਵਿਧਾਨ ਸਭਾ ਚੋਣਾਂ ਤੋਂ ਬਾਅਦ ਵੀ ਕਈ ਜ਼ਿਮਨੀ ਚੋਣਾਂ ਹੋਈਆਂ, ਪਰ ਇਹਨਾਂ ਵਿੱਚ ਸਥਿਤੀ ਪੰਜਾਬ ਵਿੱਚ ਅਕਾਲੀ ਦਲ ਦੀ ਸਥਿਤੀ ਚੌਥੇ ਨੰਬਰ ਦੀ ਪਾਰਟੀ ਬਣ ਕੇ ਰਹਿਣ ਦੇ ਉੱਪਰ ਰਹਿ ਗਈ ਹੈ। ਬੀਜੇਪੀ ਵੀ ਪੰਜਾਬ ਵਿੱਚ ਕਈ ਵਾਰ ਇਹਨਾਂ ਤੋਂ ਅੱਗੇ ਰਹਿ ਗਈ ਹੈ ਇਹਨਾਂ ਜ਼ਿਮਨੀ ਚੋਣਾਂ ਵਿੱਚ। ਮਤਲਬ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਨੂੰ ਇਹ ਸਮਝ ਆ ਗਿਆ ਕਿ ਹੁਣ ਇਹਨਾਂ ਦੀ ਪੰਜਾਬ ਵਿੱਚ ਛੇਤੀ ਛੇਤੀ ਲੋਕਾਂ ਵਿੱਚ ਪ੍ਰਵਾਨਗੀ ਨਹੀਂ ਹੋਵੇਗੀ। ਉੱਪਰੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ, ਹੁਣ ਭਵਿੱਖ ਵਿੱਚ ਨਸ਼ਾ ਤਸਕਰੀ ਦਾ ਇਲਜ਼ਾਮ ਵੀ Shiromani akali dal badal ਦੇ ਨੇਤਾਵਾਂ ਉੱਪਰ ਮੜ੍ਹੇ ਜਾਣਗੇ। ਹੋ ਸਕਦਾ ਹੈ ਕਿ Shiromani akali dal ਦੀ ਲੀਡਰਸ਼ਿਪ ਨੇ ਹੀ ਇਹ ਚਾਲ ਚੱਲੀ ਹੋਵੇ, ਆਪਣਿਆਂ ਵਿੱਚੋਂ ਹੀ ਇੱਕ ਧਿਰ ਨੂੰ ਬਾਗੀ ਧਿਰ ਬਣਾ ਕੇ ਪੰਜਾਬ ਦੇ ਲੋਕਾਂ ਵਿੱਚ, ਖਾਸ ਕਰਕੇ ਸਿੱਖਾਂ ਵਿੱਚ ਪੇਸ਼ ਕਰ ਦਿੱਤਾ ਜਾਵੇ। ਪੰਥਕ ਵੋਟ ਉਹਨਾਂ ਦੀ ਝੋਲੀ ਵਿੱਚ ਜਾਣ, ਪੰਜਾਬ ਦੇ ਦਰਦੀ ਲੋਕ ਜਾਂ ਹਿੰਦੂ ਸਿੱਖ ਏਕਤਾ ਦੇ ਜੋ ਇਸ ਸੋਚ ਨੂੰ ਲੈ ਕੇ ਵੋਟ ਕਰਦੇ ਹਨ, ਉਹਨਾਂ ਦੇ ਵੋਟ ਬਾਗੀ ਧਿਰਾਂ ਪ੍ਰਾਪਤ ਕਰਨ ਵਿੱਚ ਕਾਮਯਾਬ ਹੋ ਜਾਣ। ਇੰਜ ਦੋਸਤੋ 2027 ਦੀਆਂ ਚੋਣਾਂ ਵੇਲੇ Shiromani akali dal badal ਤੋਂ ਨਾਰਾਜ਼ ਵੋਟ ਬਾਗੀ ਧੜੇ ਨੂੰ ਪੈ ਜਾਣ, ਉਹ ਵੀ ਕੁਝ ਸੀਟਾਂ ਕੱਢ ਜਾਣ 2027 ਦੀਆਂ ਚੋਣਾਂ ਵਿੱਚ। ਬਾਕੀ ਦੋਸਤੋ Shiromani akali dal badal ਉਹ ਵੀ ਕੁਝ ਸੀਟਾਂ ਤਾਂ ਜਿੱਤਣ ਵਿੱਚ ਕਾਮਯਾਬ ਹੋ ਹੀ ਜਾਵੇਗਾ। ਫੇਰ ਕੀ ਹੋਵੇਗਾ ਦੋਸਤੋ? ਪੰਥਕ ਏਕਤਾ ਦੇ ਨਾਂ ਦੇ ਉੱਪਰ ਜਿਵੇਂ ਹੁਣ ਹੋ ਰਿਹਾ ਹੈ, ਉਸ ਵੇਲੇ ਵੀ ਦੋਵੇਂ ਧੜੇ ਇਕੱਠੇ ਆ ਜਾਣਗੇ ਅਤੇ ਸੱਤਾ ਦੇ ਉੱਪਰ ਆਪਣੀ ਦਾਅਵੇਦਾਰੀ ਠੋਕਣ ਲਈ ਇਹ ਉਸ ਵੇਲੇ ਤਿਆਰ ਹੋਣਗੇ। ਕੀ ਦੋਸਤੋ ਇੰਜ ਨਹੀਂ ਹੋ ਸਕਦਾ? ਤੁਸੀਂ ਆਪਣੀ ਰਾਏ ਕਮੈਂਟ ਕਰਕੇ ਸਾਂਝੀ ਕਰ ਸਕਦੇ ਹੋ। ਬਾਕੀ ਦੋਸਤੋ ਰਾਜਨੀਤੀ ਵਿੱਚ ਕੁਝ ਵੀ ਇੰਪੋਸੀਬਲ ਨਹੀਂ ਹੁੰਦਾ, ਸੁਪਨੇ ਵੇਖਣਾ ਕੋਈ ਮਾੜੀ ਗੱਲ ਨਹੀਂ ਹੈ। ਬਾਗੀ ਧਿਰ ਦੇ ਨੇਤਾ ਵੀ ਇਹ ਸੁਪਨੇ ਵੇਖ ਸਕਦੇ ਹਨ। ਕਾਂਗਰਸ ਪਾਰਟੀ ਦੇ ਨੇਤਾ ਵੀ 2027 ਵਿੱਚ ਸੱਤਾ ਵਿੱਚ ਆਉਣ ਦੇ ਸੁਪਨੇ ਵੇਖ ਰਹੇ ਹੋਣਗੇ। ਬਾਕੀ ਦੋਸਤੋ ਪੰਜਾਬ ਵਿੱਚ ਬਾਗੀ ਧਿਰਾਂ ਦੇ ਨੇਤਾ ਜ਼ਮੀਨੀ ਸੰਘਰਸ਼, ਮਿਹਨਤ, ਲੋਕਾਂ ਨਾਲ ਮੇਲ ਮਿਲਾਪ, ਸੜਕਾਂ ਦੇ ਉੱਪਰ ਉਤਰਨਾ, ਉਹਨਾਂ ਦੇ ਮਸਲੇ ਸਮਝਣਾ, ਲੋਕਾਂ ਵਿੱਚ ਆਪਣਾ ਦੁਬਾਰਾ ਤੋਂ ਵਿਸ਼ਵਾਸ ਪ੍ਰਾਪਤ ਕਰਨਾ, ਕੀ ਉਹ ਇਹ ਸਭ ਕੁਝ ਕਰ ਸਕਦੇ ਹਨ? ਮੇਰਾ ਜੋ ਇਹਨਾਂ ਬਾਰੇ ਅੰਦਾਜ਼ਾ ਹੈ ਉਸ ਮੁਤਾਬਕ ਬਿਲਕੁਲ ਨਹੀਂ। ਜਦੋਂ ਦੋਸਤੋ ਇੱਕ ਵਾਰੀ ਰਾਜੇ ਬਣ ਕੇ ਵਿਚਰਨ ਦੀ ਆਦਤ ਪੈ ਜਾਵੇ, ਫਿਰ ਨਾਨਕ ਦਾ ਹੋਣਾ, ਉਹਨਾਂ ਦੀ ਸੋਚ ਤੇ ਚੱਲਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਤੁਹਾਡੀ ਕੀ ਰਾਏ ਹੈ ਦੋਸਤੋ? You can comment. ਅੰਤ ਵਿੱਚ ਦੋਸਤੋ ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।